ਗੜ੍ਹਸ਼ੰਕਰ ਤੋਂ ਸਾਬਕਾ ਵਿਧਾਇਕ ਸ਼੍ਰੋਮਣੀ ਅਕਾਲੀ ਦਲ ਸੁਰਿੰਦਰ ਸਿੰਘ ਭੁਲੇਵਾਲ ਰਾਠਾਂ ਨੇ ਪਾਰਟੀ ਵਰਕਰਾਂ ਨਾਲ ਕਚਹਿਰੀਆਂ ਦੇ ਅੱਗੇ ਖਸਤਾ ਹਾਲ ਸੜਕ ਨੂੰ ਬਣਾਉਣ ਨੂੰ ਲੈ ਕੇ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਸੁਰਿੰਦਰ ਸਿੰਘ ਭੁਲੇਵਾਲ ਰਾਠਾਂ ਨੇ ਕਿਹਾ ਕਿ ਗੜ੍ਹਸ਼ੰਕਰ ਤੋਂ ਹੁਸ਼ਿਆਰਪੁਰ ਨੂੰ ਜਾਣ ਵਾਲੀ ਮੁੜ ਸੜਕ ਤੇ ਵੱਡੇ ਵੱਡੇ ਟੋਏ ਪੈਣ ਦੇ ਨਾਲ ਨਾਲ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਹੈ, ਪਰ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਸੜਕਾਂ ਦੀ ਹਾਲਤ ਸੁਧਾਰਨ ਦੀ ਬਜਾਏ ਲੋਕਾਂ ਨੂੰ ਗੁੰਮਰਾਹ ਕਰਨ ਤੇ ਤੁਲੀ ਹੋਈ ਹੈ। ਸੁਰਿੰਦਰ ਸਿੰਘ ਭੁਲੇਵਾਲ ਰਾਠਾਂ ਨੇ ਕਿਹਾ ਕਿ ਨੈਸ਼ਨਲ ਹਾਈਵੇ ਸੜਕ ਜਿਹੜੀ ਕਿ ਟੋਲ ਪਲਾਜ਼ਾ ਤੋਂ ਮੁਕਤ ਹੋ ਚੁੱਕੀ ਹੈ, ਜਿਸ ਦੇ ਨਾਲ ਹੁਣ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਸੜਕ ਦੀ ਰਿਪੇਅਰ ਕੀਤੀ ਜਾਵੇ। ਉਹਨਾਂ ਕਿਹਾ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜੋ ਵਾਅਦੇ ਕੀਤੇ ਸਨ, ਉਹਨਾਂ ਨੂੰ ਪੂਰਾ ਕਰਨ ਵਿੱਚ ਫੇਲ ਸਾਬਤ ਹੋਈ ਹੈ। ਉਹਨਾਂ ਚੇਤਾਵਨੀ ਦਿੱਤੀ ਹੈ ਕਿ ਜੇਕਰ ਪੰਜਾਬ ਸਰਕਾਰ ਤੇ ਸੰਬੰਧਿਤ ਵਿਭਾਗ ਨੇ ਸੜਕ ਦੀ ਹਾਲਤ ਵਿੱਚ ਸੁਧਾਰ ਨਾ ਕੀਤਾ ਗਿਆ, ਤਾਂ ਉਹ ਆਉਣ ਵਾਲੇ ਸਮੇਂ ਵਿੱਚ ਇਲਾਕੇ ਦੇ ਲੋਕਾਂ ਨੂੰ ਨਾਲ ਲੈ ਕੇ ਵੱਡੇ ਪੱਧਰ ਤੇ ਸੰਘਰਸ਼ ਕਰਨਗੇ। ਦੇਖੋ ਪੂਰੀ ਖਬਰ।
ਦੇਖੋ, ਆਹ ਸੜਕ ਇੱਕ ਨੈਸ਼ਨਲ ਹਾਈਵੇ ਆ। ਸੜਕ ਦੀ ਹਾਲਤ ਦੇਖ ਲਓ, ਕਿੱਡੇ ਕਿੱਡੇ ਖੱਡੇ ਪਏ ਹੋਏ ਆ। ਇਹ ਟੋਲ ਰੋਡ ਸੀ ਸੜਕ, ਟੋਲ ਰੋਡ ਖਤਮ ਹੋ ਗਿਆ ਔਰ ਖਤਮ ਹੋਣ ਤੋਂ ਬਾਅਦ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਕਿ ਜਿੱਥੋਂ ਵੀ ਕਿਤੇ ਸੜਕ ਟੁੱਟਦੀ ਆ, ਨੈਸ਼ਨਲ ਹਾਈਵੇ ਨੂੰ ਰਿਪੇਅਰ ਕਰਨਾ ਚਾਹੀਦਾ। ਅੱਜ ਕਿਸੇ ਤਰ੍ਹਾਂ ਦੀ ਰਿਪੇਅਰ ਵਾਲੀ ਗੱਲ ਨਹੀਂ। ਐਡਾ ਮਾੜਾ ਹਾਲ ਆ ਕਿ ਐਡੇ ਐਡੇ ਵੱਡੇ ਖੱਡੇ ਨੈਸ਼ਨਲ ਹਾਈਵੇ 'ਚ ਪੈ ਗਏ। ਲਿੰਕ ਰੋਡਾਂ ਤਰ ਦੀ ਤਰਜੋਗ ਹਾਲਤ ਹੈ ਲਿੰਕ ਰੋਡਾਂ ਦੀ। ਇਸ ਕਰਕੇ ਬਹੁਤ ਬੁਰਾ ਹਾਲ ਹੈ। ਗੜ੍ਹਸ਼ੰਕਰ ਦੇ ਵਿੱਚ ਜਾਂਦੇ ਆ, ਬਾਕੀ ਪਿੰਡਾਂ ਜਾਂਦੇ ਤਾਂ ਸੜਕਾਂ ਦੀ ਮਾੜੀ ਹਾਲਤ ਆ। ਗੜ੍ਹਸ਼ੰਕਰ ਤੋਂ ਕੋਟ ਫਤੂਹੀ ਆਦਮਪੁਰ ਰੋਡ ਦਾ ਬੁਰਾ ਹਾਲ ਆ ਔਰ ਗੜ੍ਹਸ਼ੰਕਰ ਤੋਂ ਬਾਕੀ ਪਿੰਡਾਂ ਨੂੰ ਜਾਂਦੇ ਤਾਂ ਬੁਰਾ ਹਾਲ ਆ ਕਿ ਸੜਕ ਦੀ ਕੋਈ ਵੀ ਇਸ ਵੇਲੇ ਹਾਲਤ ਇੰਨੀ ਖਰਾਬ ਆ ਕਿ ਸੜਕ ਸਰਕਾਰ ਕੋਈ ਸਾਰ ਨਹੀਂ ਲੈ ਰਹੀ। ਇਸ ਕਰਕੇ ਤਾਂ ਸਾਨੂੰ ਮਜਬੂਰ ਹੋ ਕੇ ਮੁਜ਼ਾਹਰਾ ਕਰਨਾ ਪਿਆ। ਔਰ ਗੜ੍ਹਸ਼ੰਕਰ ਤੋਂ ਖੁਰਾਲਗੜ੍ਹ ਰੋਡ, ਨੰਗਲ ਰੋਡ, ਉਹ 'ਤੇ ਵੀ ਸਾਨੂੰ ਵਾਰ-ਵਾਰ ਧਰਨੇ ਦੇਣੇ ਪਏ ਸੀ, ਮੁਜ਼ਾਹਰੇ ਕਰਨੇ ਪਏ ਸੀ। ਧਰਨੇ ਦੇਣ ਤੋਂ ਬਾਅਦ ਤਾਂ ਇਹ ਸੁੱਤੀ ਹੋਈ ਸਰਕਾਰ ਜਾਗੀ ਸੀ, ਤਾਂ ਉਹਦੀ ਰਿਪੇਅਰ ਹੋਈ ਆ। ਹੁਣ ਇੱਥੇ ਤੁਸੀਂ ਹਾਲਤ ਦੇਖ ਲਓ ਕਿ ਡਿਵੈਲਪਮੈਂਟ ਨਾਂ ਦੀ ਕੋਈ ਗੱਲ ਹੈ ਨਹੀਂ ਔਰ ਸਰਕਾਰ ਨਾਂ ਦੀ ਕੋਈ ਸਾਨੂੰ ਪੰਜਾਬ 'ਚ ਗੱਲ ਦੀਂਹਦੀ ਨਹੀਂ, ਤਾਂ ਕਰਕੇ ਸਾਨੂੰ ਇੱਥੇ ਅੱਜ ਮੁਜ਼ਾਹਰਾ ਕਰਨ ਦਾ ਲਈ ਮਜਬੂਰ ਹੋਣਾ ਪਿਆ। ਦੇਖੋ, ਜਿਹੜੇ ਇਲੈਕਸ਼ਨਾਂ ਦੇ ਵਿੱਚ ਵਾਅਦੇ ਕੀਤੇ ਆ, ਜੋ ਭੰਡਾਂ ਵਾਲਾ ਕੰਮ ਕੀਤਾ ਸੀ ਉਦੋਂ ਇਹਨਾਂ, ਉਹੀ ਭੰਡਾਂ ਵਾਲਾ ਕੰਮ ਹੁਣ ਕਰੀ ਜਾਂਦਾ। ਤੇ ਅੱਜ ਤਾਂ ਇਹਦਾ ਪਰਿਵਾਰ ਵੀ ਰੌਲਾ ਪਾਉਣ ਲੱਗ ਪਿਆ। ਇਹਦੀ ਲੜਕੀ ਦੇਖੋ ਆ ਮੀਡੀਆ ਦੇ ਵਿੱਚ ਆ ਕੇ ਕਿੰਨਾ ਕੁਛ ਉਹਨੇ ਦੱਸਿਆ।
ਇਸ ਕਰਕੇ ਅਸੀਂ ਸਾਹਮਣੇ ਉਹ ਤੇ ਵੀ ਕਿਹਾ ਕਿ ਜੇ ਪੰਜਾਬ ਦੇ ਲੋਕਾਂ ਨੇ ਇਹਨੂੰ ਮੁੱਖ ਮੰਤਰੀ ਬਣਾਇਆ, ਪਰਿਵਾਰ ਨੂੰ ਠੇਸ ਪਹੁੰਚਾਈ ਆ। ਅੱਜ ਪੰਜਾਬ ਦੇ ਵਿੱਚ ਲੋਕਾਂ ਨੇ ਜਿਨ੍ਹਾਂ ਨੇ ਇਹਨਾਂ ਨੂੰ ਜਿਤਾਇਆ ਔਰ ਉਹਨਾਂ ਦੀ ਭਾਵਨਾ ਨੂੰ ਠੇਸ ਪਹੁੰਚਾ ਰਿਹਾ। ਕਿਸੇ ਤਰ੍ਹਾਂ ਦੀ ਕੋਈ ਵੀ ਇਹ ਜਿਹੜਾ ਵਾਅਦਾ ਕੀਤਾ ਕੋਈ ਪੂਰਾ ਨਹੀਂ ਕੀਤਾ। ਦੱਸੇ ਕਿਹੜਾ ਵਾਅਦਾ ਪੂਰਾ ਕੀਤਾ? ਕੋਈ ਵਾਅਦਾ ਜਿਹੜਾ ਇਹਨੇ ਵਾਅਦਾ ਕੀਤਾ ਸੀ ਇਲੈਕਸ਼ਨ ਵੇਲੇ, ਉਹ ਤੇ ਇੱਕ ਵੀ ਨਹੀਂ ਪੂਰਾ ਕੀਤਾ। ਤੇ ਬੋਰਡ ਜ਼ਰੂਰ ਕਰੋੜਾਂ ਰੁਪਏ ਦੇ ਬੂਥ ਜਿਹੜੇ ਬੋਰਡ ਆ ਉਹ ਜ਼ਰੂਰੀ ਨਹੀਂ ਲਾਤੇ ਆ ਕਿ ਇੰਨੀਆਂ ਨੌਕਰੀਆਂ ਦੇਤੀਆਂ। ਨੌਕਰੀਆਂ ਨਿਆਣਿਆਂ ਨੂੰ ਪੇਪਰ ਕਾਗਜ਼ ਦੇ ਦਿੰਦੇ ਆ ਤੇ ਜੁਆਇਨਿੰਗ ਕਿਤੇ ਹੈ ਹੀ ਨਹੀਂ ਗੀ। ਤਾਂ ਜਾਂ ਤਾਂ ਉਹਨਾਂ ਨੂੰ ਜੁਆਇਨਿੰਗ ਵੀ ਕਰਾਉਣ, ਨੌਕਰੀਆਂ ਦੇਣ, ਜਿਹੜੇ ਵਾਅਦੇ ਕੀਤੇ ਉਹ ਪੂਰੇ ਕਰਨ। ਦੱਸੋ ਕਿਹੜਾ ਵਾਅਦਾ ਪੂਰਾ ਕੀਤਾ ਇਹਨਾਂ ਨੇ?
ਗੜਸ਼ੰਕਰ ਤੋਂ ਬਿੱਟੂ ਚੌਹਾਨ ਦੀ ਰਿਪੋਰਟ।